ਲੋਕ ਸਭਾ ਦੋ ਹਜ਼ਾਰ ਚੌਵੀ ਦੀ ਚੋਣਾਂ ਦਾ ਜਿਹੜੇ ਸਰਗਰਮੀਆਂ ਨੇ ਉਹ ਤੇਜ਼ ਹੋ ਚੁੱਕੀਆਂ ਨੇ। ਜੇ ਗੱਲ ਕਰੀਏ ਸਿਆਸੀ ਪਾਰਟੀਆਂ ਦੀ, ਸਿਆਸੀ ਪਾਰਟੀਆਂ ਵੱਲੋਂ ਵੀ ਆਪਣੇ ਆਪਣੇ ਆਗੂਆਂ ਨੂੰ ਹੈ ਜੋ ਤਿਆਰੀ ਕਰ ਦਿੱਤੀ ਗਈ ਹੈ, ਤਾਂ ਦੂਜੇ ਪਾਸੇ ਜੇ ਆਜ਼ਾਦ ਉਮੀਦਵਾਰਾਂ ਦੀ ਵੀ ਗੱਲ ਕਰੀਏ, ਉਹਨਾਂ ਵੱਲੋਂ ਵੀ ਜਿਹੜੀਆਂ ਤਿਆਰੀਆਂ ਨੇ ਪੂਰੀਆਂ ਖਿੱਚ ਲਈਆਂ ਗਈਆਂ ਨੇ। ਸਾਡੇ ਨਾਲ ਮੌਜੂਦ ਨੇ balwinder sekhon, ਜੋ sangrur ਤੋਂ ਆਜ਼ਾਦ ਉਮੀਦਵਾਰੀ ਦੀ ਤਿਆਰੀ ਕਰ ਰਹੇ ਨੇ, ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰ।
ਜੀ, ਸਤਿ ਸ਼੍ਰੀ ਅਕਾਲ।
ਸਰ, ਪਹਿਲਾ ਸਵਾਲ ਇਹੀ ਕਿ ਆਪਾਂ ਇੱਕ ਸਮਾਜ ਸੇਵੀ ਦੀ ਭੂਮਿਕਾ 'ਚ ਸੀਗੇ, ਸੇਵਾ ਕਰਦੇ ਰਹੇ ਸੀ, ਅਚਾਨਕ ਤੁਹਾਡੇ ਮਨ 'ਚ ਕੀ ਆਇਆ ਕਿ ਜਿਹੜਾ ਕਿ ਆਪਾਂ ਸਿਆਸਤ 'ਚ ਉਤਰਨਾ ਚਾਹੀਏ?
ਦੇਖੋ ਜੀ, ਸਿਆਸਤ ਦੇ ਬਾਰੇ ਇਹ ਗੱਲ ਹੈ ਕਿ ਮੈਂ ਪਹਿਲਾਂ ਆਜ਼ਾਦ ਇਲੈਕਸ਼ਨ ਲੜ ਚੁੱਕਿਆ ਤੇ ਮੈਂ ਸਿਆਸੀ ਵੀ ਨਹੀਂ ਹੈਗਾ, ਇਹ ਵੀ ਨਾਲ ਹੈ। ਤਾਂ ਮਤਲਬ ਇਲੈਕਸ਼ਨ ਲੜਨਾ ਬੰਦਾ ਸਿਆਸੀ ਨਹੀਂ ਹੁੰਦਾ, ਸਿਆਸੀ ਤਾਂ ਅਸੀਂ ਹੈਗੇ ਹੀ ਹੈ। ਕੋਈ ਵੀ ਜਿਹੜਾ ਹੈਗਾ ਆਮ ਆਦਮੀ ਹੈਗਾ, ਉਹ ਵੀ ਜਿਹੜੀ ਸਿਆਸਤ ਹੈਗੀ ਹੈ ਹਰ ਚੀਜ਼ ਦੇ ਵਿੱਚ ਵੜੀ ਹੋਈ ਹੈ। ਤਾਂ ਇਕੱਲਾ ਸਿਆਸਤ ਨੂੰ ਇਹਨਾਂ ਕੁਝ ਲੋਕਾਂ ਨੇ ਨਾਮ ਦੇ ਕੇ ਆਪਣੀ ਜਿਹੜੀ ਪੌਤੀ ਬਣਾ ਲਿਆ ਜਾਂ ਮਾਲਕੀ ਬਣਾ ਲਿਆ ਵੀ ਜਿਹੜਾ ਵੋਟਾਂ ਲੜਦਾ ਉਹੀ ਸਿਆਸੀ ਹੁੰਦਾ। ਨਹੀਂ, ਅਸੀਂ ਸਾਰੇ ਹੀ ਸਿਆਸੀ ਹੈਗੇ ਹਾਂ। ਅਸੀਂ ਇੱਥੇ ਸਿਆਸਤ ਕਰਨ ਚੋਣਾਂ ਦੀ ਨਹੀਂ ਆਇਆ ਸੀ ਮੈਂ ਇੱਥੇ। ਮੈਂ ਜਿਹੜੇ ਮੁੱਦੇ ਲੈ ਕੇ ਆਇਆ ਸੀ, ਚਾਰ ਪੰਜ ਮਹੀਨੇ ਹੋ ਗਏ ਸਾਨੂੰ ਇਸ ਏਰੀਏ 'ਚ ਘੁੰਮਦੇ ਫਿਰਦਿਆਂ ਨੂੰ, ਲੋਕਾਂ ਵਿੱਚ ਗਏ ਆ ਤਾਂ ਲੋਕਾਂ ਦੇ ਵਿੱਚੋਂ ਜਿਹੜੀ ਉੱਥੋਂ ਪਿੰਡਾਂ ਦੇ ਵਿੱਚੋਂ ਜਾਂ ਜਿੱਥੇ ਜਿੱਥੇ ਵੀ ਗਏ ਆ ਸ਼ਹਿਰਾਂ ਦੇ ਵਿੱਚ ਆਵਾਜ਼ ਜਿਹੜੀ ਨਿਕਲੀ ਹੈ, ਉੱਥੋਂ ਪਤਾ ਲੱਗਿਆ ਕਿ ਜਿਹੜੀ ਗੱਲ ਹੁਣ ਤੱਕ ਜਿਹੜੀ ਹੁਣ ਪਿਛਲੇ ਪੰਜ ਛੇ ਸਾਲਾਂ ਤੋਂ ਮੈਂ ਸਟਰਗਲ ਕਰ ਰਿਹਾ, ਉਹ ਲੋਕਾਂ ਤੱਕ ਬਹੁਤ ਡੀਪ ਰੂਟਡ ਗਈ ਹੋਈ ਹੈ। ਇਸ ਗੱਲ ਦਾ ਪਤਾ ਤਾਂ ਸਾਨੂੰ ਤਾਂ ਹੀ ਲੱਗਿਆ ਨਾ ਜੇ ਅਸੀਂ ਲੋਕਾਂ ਦੇ ਵਿੱਚ ਆਏ ਹਾਂ ਤਾਂ ਤਾਂ ਉਸ ਗੱਲ ਦਾ ਜਿਹੜਾ ਆਊਟਕਮ ਹੁਣ ਇਹਨਾਂ ਦਿਨਾਂ ਵਿੱਚ ਉਧਰੋਂ ਇਲੈਕਸ਼ਨ ਆ ਗਏ। ਬਾਈ ਚਾਂਸ ਜਿਹੜਾ ਹੈਗਾ ਕੋਈ ਚੀਜ਼ਾਂ ਇਕੱਠੀਆਂ ਹੁੰਦੀਆਂ। ਅਸੀਂ sangrur ਨੂੰ ਇਸ ਕਰਕੇ ਨਹੀਂ ਚੁਣਿਆ ਸੀ ਕਿ ਇਲੈਕਸ਼ਨ ਲੜਨਾ ਹੈ, sangrur ਨੂੰ ਇਸ ਕਰਕੇ ਚੁਣਿਆ ਸੀ ਕਿ ਜਾਗਦੇ ਹੋਏ ਲੋਕ ਨੇ, ਬਿਲਕੁਲ ਜਿਹੜਾ ਹੈਗਾ ਮੈਂਡੇਟ ਜਿਹੜਾ ਹੈਗਾ ਵੇਖ ਕੇ ਦਿੰਦੇ ਆ, ਦੁਬਾਰਾ ਕਿਸੇ ਤੇ ਇਤਬਾਰ ਵੀ ਨਹੀਂ ਕਰਦੇਗੇ, ਚਾਰਾਂ ਪੰਜਾਂ ਮਹੀਨਿਆਂ ਬਾਅਦ ਵੀ ਹਰਾਉਣਾ ਜਾਣਦੇ। ਇਹ ਹੈ ਕਾਰਨ। ਤੇ ਦੂਜਾ ਕਾਰਨ ਇਹ ਹੈ ਕਿ ਜਿਹੜਾ ਸਰਕਾਰ ਅੱਜ ਦੀ ਹੈਗੀ ਉਹਦਾ ਉਹਦਾ ਮੁਖੀਆ ਜਿਹੜਾ ਇੱਥੋਂ ਬਿਲੋਂਗ ਕਰਦਾ। ਅਸੀਂ ਜਿਹੜੀ ਗੱਲ ਇੱਥੇ ਕਰਾਂਗੇ ਉਹ ਹਰ ਟਾਈਮ ਉਹਨਾਂ ਦੇ ਧਿਆਨ 'ਚ ਰਹੂਗੀ ਤੇ ਇਹੀ ਚਾਹੁੰਦੇ ਕਿ ਇਹਨਾਂ ਤੋਂ ਆਉਣ ਵਾਲੇ ਸਮੇਂ ਵਿੱਚ ਤਿੰਨ ਸਾਲ ਅਜੇ ਬਾਕੀ ਪਏ ਵੀ ਕੋਈ ਕੰਮ ਕਰ ਸਕੀਏ। ਪਰ ਹੁਣ ਹਾਲਾਤ ਜਿਸ ਤਰ੍ਹਾਂ ਦੇ ਬਣਦੇ ਆ ਰਹੇ ਆ, ਉਹਦੇ ਤੇ ਇੱਕ ਮੰਥਨ ਚੱਲ ਰਿਹਾ ਕਿ ਅਸੀਂ ਜਿਹੜਾ ਇਲੈਕਸ਼ਨ ਮੇਰੇ ਨਾਲ ਦੀ ਟੀਮ ਹੈ ਜਿਹੜੀ ਹੈਗੀ ਹੈ ਉਹ ਵੀ ਕਹਿ ਰਹੇ ਹੈ, ਤਾਂ ਅਸੀਂ ਇੱਕ ਵਿਚਾਰ ਕਰ ਰਹੇ ਹਾਂ, ਉਮੀਦ ਕਰਾਂਗੇ ਕੋਈ ਐਸੀ ਗੱਲ ਨਹੀਂ। ਇਲੈਕਸ਼ਨ ਜਿਹੜਾ ਹੈਗਾ ਲੜਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ ਔਰ ਸਾਰੇ ਇਲੈਕਸ਼ਨ ਜਿਹੜੇ ਹੁੰਦੇ ਆ ਕੋਈ ਜਿੱਤਣ ਵਾਸਤੇ ਨਹੀਂ ਲੜੇ ਜਾਂਦੇ, ਹੋਂਦ ਵਾਸਤੇ ਲੜੇ ਜਾਂਦੇ ਆ, ਆਪਣੀ ਜਿਹੜੀ ਸਟਰੈਂਥ ਨੂੰ ਤਕੜਾ ਕਰਨ ਵਾਸਤੇ ਕੀਤੇ ਜਾਂਦੇ ਆ। ਤਾਂ ਸਾਡਾ ਮੇਨ ਜਿਹੜਾ ਫੋਕਸ ਤਾਂ ਹੈਗਾ ਸਤਾਈ ਦੀਆਂ ਜਿਹੜੀਆਂ ਅਗਲੀਆਂ ਆਉਣ ਵਾਲੀਆਂ ਤਿੰਨ ਸਾਲਾਂ ਬਾਅਦ ਚੋਣਾਂ ਹੋਣਗੀਆਂ, ਕਿਉਂਕਿ ਇਹ ਇਲੈਕਸ਼ਨ ਜਿਹੜਾ ਹੈਗਾ ਇਹ ਸੈਂਟਰ ਦਾ ਹੈਗਾ, ਇਹਦਾ punjab ਦੀ ਸਿਆਸਤ ਨਾਲ ਕੋਈ ਬਹੁਤਾ ਵੱਡਾ ਪ੍ਰਭਾਵ ਨਹੀਂ ਇਸ ਤੇ ਪੈਂਦਾ। ਤਾਂ ਉਹ ਪ੍ਰਭਾਵ ਹੈਗਾ ਅੱਗੇ, ਕਿਉਂਕਿ ਸਾਡੇ ਕੋਲ ਕੋਈ ਖੇਤਰੀ ਪਾਰਟੀ ਨਹੀਂ ਹੈਗੀ। ਹੁਣ ਤੱਕ ਜਿੰਨੀਆਂ ਪਾਰਟੀਆਂ ਦਿੱਲੀ ਦੀ ਗੁਲਾਮ ਰਹੀਆਂ, ਤੇ ਅਸੀਂ ਇਸ ਸਮਰੱਥ ਜੇ ਹੋ ਕੇ ਇਸ ਪਲੇਟਫਾਰਮ ਤੋਂ ਲੋਕਾਂ ਤੱਕ ਆਪਣੀ ਆਵਾਜ਼ ਦੂਰ ਤੱਕ ਪਹੁੰਚਾਉਣ ਵਿੱਚ ਸਫਲ ਹੋ ਗਏ ਜੇ ਆਉਣ ਵਾਲੇ ਦੋ ਮਹੀਨਿਆਂ 'ਚ, ਤਾਂ ਜਿਹੜੀ ਅਗਲੀ ਜਿਹੜੀ ਅਸਲੀ ਸੰਘਰਸ਼ ਜਿਹੜਾ ਹੈਗਾ punjab ਦੀ ਜਿਹੜੀ ਹੈਗੀ ਹੈ ਸਿਆਸਤ ਦਾ, ਉਹਦੀ ਇੱਕ ਸ਼ੁਰੂਆਤ ਵੀ ਹੋ ਜਾਊਗੀ, ਉਹਦਾ ਇੱਕ ਮੈਸੇਜ ਜਿਹੜਾ ਹੈਗਾ ਸਾਰੇ punjab ਨੂੰ ਚਲਾ ਜਾਊਗਾ। ਤਾਂ ਇਸ ਤਰ੍ਹਾਂ ਦੇ ਸਾਰੇ ਕਾਰਨ। ਔਰ ਦੂਜੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਅੱਜ ਕੋਈ ਵੀ ਵਿਰੋਧੀ ਧਿਰ ਨਾਮ ਦੀ ਚੀਜ਼ ਨਹੀਂ ਹੈਗੀ, ਸਾਰੇ ਇਕੱਠੇ ਹੋਏ ਵੇ ਆ। ਸਮਝੌਤੇ ਤੁਸੀਂ ਵੇਖ ਰਹੇ ਹੋ ਅਕਾਲੀਆਂ ਦਾ ਤੇ ਆ ਤੁਹਾਡੇ sangrur ਦੀ ਗੱਲ ਹੀ ਕਰ ਲਈਏ ਤਾਂ ਐਡਾ ਢੀਂਡਸਿਆਂ ਵਾਲਾ ਹੋਇਆ। ਇਹ ਸਾਰੀਆਂ ਲੋਕ ਗੱਲਾਂ ਲੋਕ ਦੇਖ ਰਹੇ ਆ ਵੀ ਤੁਸੀਂ ਅੱਡ ਜਿੰਨਾ ਗੱਲਾਂ ਤੇ ਹੋਈ ਸੀ ਉਹ ਤਾਂ ਗੱਲਾਂ ਉੱਥੇ ਖੜੀਆਂ, ਅੱਜ ਫਿਰ ਤੁਸੀਂ ਇਕੱਠੇ ਹੋ ਗਏ, ਫਿਰ ਬੀਜੇਪੀ ਨਾਲ ਵੀ ਇਹਨਾਂ ਦਾ ਸਮਝੌਤਾ ਹੋਣ ਦੇ ਜਿਹੜੇ ਪੂਰੇ ਚਾਂਸ ਆਪਾਂ ਸਾਰੇ ਦੇਖ ਰਹੇ ਹਾਂ। ਤੋ ਇਹਨਾਂ ਸਾਰਿਆਂ ਕੋਲੇ ਨਾ ਤਾਂ ਕੋਈ ਚਿਹਰਾ punjab ਦੇ ਵਿੱਚ। ਅੱਜ ਇਹ ਬਦਕਿਸਮਤੀ ਹੈ, ਮਤਲਬ ਦੁੱਖ ਦੀ ਗੱਲ ਹੈ ਕਿ punjab ਦੀ ਕਿਸੇ ਪਾਰਟੀ ਕੋਲ ਕੋਈ ਲੀਡਰਸ਼ਿਪ ਦੇ ਵਿੱਚ ਐਸੇ ਚਿਹਰੇ ਨਾ ਹੋਣ ਜਿਨ੍ਹਾਂ ਤੇ ਲੋਕ ਇਤਬਾਰ ਕਰ ਸਕਦੇ ਹੋਣ। ਨਾ ਇਹਨਾਂ ਕੋਲ ਕੋਈ ਚਿਹਰਾ ਹੈ, ਹਾਂ ਇਹਨਾਂ ਦਾ ਦਬਕਾ ਹੈ, ਡਰ ਹੈ, ਟੈਰਰ ਹੈ ਕਿ ਕੋਈ ਇਹਨਾਂ ਦੇ ਅੱਗੇ ਬੋਲਦਾ ਨਹੀਂ ਹੈਗਾ। ਤਾਂ ਉਹਦੇ ਵਾਸਤੇ ਜਿਹੜਾ ਹੈਗਾ, ਚਲੋ ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਜਾਂ ਲੋਕਾਂ ਨੇ, ਲੋਕਾਂ ਦੀ ਸਟਰੈਂਥ ਹੁੰਦੀ ਹੈ, ਅਕਾਲ ਪੁਰਖ ਕਿਤੇ ਕੋਈ ਅਲੱਗ ਦੁਕਾਨ ਬਣਾ ਕੇ ਨਹੀਂ ਬੈਠਾ, ਲੋਕਾਂ ਦੇ ਵਿੱਚ ਹੀ ਵੱਸਦਾ। ਤਾਂ ਉਹ ਲੋਕਾਂ ਦੀ ਸਟਰੈਂਥ ਜਿਹੜੀ ਹੈਗੀ ਹੈ, ਉਹਨੇ ਮਤਲਬ ਮੈਨੂੰ ਮੌਕਾ ਦਿੱਤਾ ਇੰਨੀ ਵੱਡੀ ਗੱਲਬਾਤ ਕਰਨ ਦਾ। ਤੇ ਅੱਜ ਗੱਲਬਾਤ ਜੇ ਸੁਣੀ ਜਾ ਰਹੀ ਹੈ ਤਾਂ ਕੋਸ਼ਿਸ਼ ਕਰੀਏ ਕਿ ਘੱਟੋ ਘੱਟ ਇੱਕ ਸੀਟ ਤੇਰਾਂ ਦੇ ਵਿੱਚੋਂ ਉੱਥੇ ਤੇ ਤਾਂ ਆਵਾਜ਼ ਆਵੇ ਨਾ ਸਾਹਮਣੇ, ਉਹ ਸਾਰੇ punjab 'ਚ ਜਾਊਗੀ। ਤਾਂ ਮੈਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਬਹੁਤ ਤੰਗ ਕਰਨ ਜਾ ਰਿਹਾ, ਕਿਉਂਕਿ ਇਹਨਾਂ ਦੇ ਸਾਰੇ ਜਿਹੜੇ ਝੋਲੇ ਆ ਪਾਟੇ ਹੋਏ ਆ, ਲੀਰਾਂ ਵਾਲੇ ਗੰਦ ਲਪੇਟਿਆ ਹੋਇਆ, ਉਹ ਲੈ ਕੇ ਆਉਣਾ ਇਹਨਾਂ ਨੇ, ਅਸੀਂ ਐਕਸਪੋਜ਼ ਕਰਾਂਗੇ। ਇਹ ਅਸਲ ਗੱਲ ਹੈ। ਰਿਜ਼ਲਟ ਕੋਈ ਆਉਣ, ਸਾਰੀਆਂ ਚੀਜ਼ਾਂ ਮੈਂ ਪਹਿਲਾਂ ਵੀ ਕਿਹਾ ਸੀ, ਕੋਈ ਇਸ ਪਿੱਛੇ ਨਹੀਂ ਹੁੰਦੀਆਂ ਕਿ ਇੱਥੇ ਇਲੈਕਸ਼ਨ ਜਿੱਤ ਕੇ ਐਮਪੀ ਬਣਨਾ ਜ਼ਰੂਰੀ ਹੈ। ਇਹ ਲੜਾਈ ਦੇ ਵਿੱਚ ਇਹਨਾਂ ਨੂੰ ਐਕਸਪੋਜ਼ ਕਰਕੇ ਸਾਰੇ punjab ਨੂੰ ਦੱਸਣਾ ਜ਼ਰੂਰੀ ਹੈ। ਨਾਲ ਦੱਸਿਆ ਕਰਾਂਗੇ ਵੀ ਸਾਰੇ ਲੋਕ ਕੁਐਸਚਨ ਕਰੋ, ਲੋਕਾਂ ਨੂੰ ਆਵਾਜ਼ਾਂ ਜਿਹੜੀਆਂ ਅੱਗੇ ਉੱਠਣੀਆਂ ਪੈਣਗੀਆਂ, ਨਹੀਂ ਤਾਂ punjab ਦੀ ਸਟੇਟ ਦੀ ਜਿਹੜੀ ਬਰਬਾਦੀ ਇਹਨਾਂ ਨੇ ਕੀਤੀ ਹੋਈ ਹੈ, ਇਹਦਾ ਹੋਰ ਕੋਈ ਹੱਲ ਨਹੀਂ ਹੈਗਾ ਜਿੰਨਾ ਚਿਰ ਲੋਕ ਨਹੀਂ ਜਾਗਦੇ ਸਾਡੇ। ਤਾਂ ਲੋਕਾਂ ਨੂੰ ਜਗਾਉਣ ਵਾਸਤੇ ਇੱਕ ਜਿਹੜਾ ਮੈਸੇਜ ਦੇਣਾ, ਉਹਦੇ ਵਿੱਚ ਉਮੀਦ ਕਰਦੇ ਹਾਂ ਅਸੀਂ ਜੇ ਡਿਸੀਜਨ ਅਸੀਂ ਲਵਾਂਗੇ ਤਾਂ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੋਊਗਾ ਕਿ punjab ਦੇ ਲੋਕਾਂ ਨੂੰ ਇੱਕ ਮੈਸੇਜ ਜਾਵੇ ਕਿ ਜਿਹੜਾ ਸਿਸਟਮ ਪੋਲੀਟੀਕਲ ਹੁਣ ਤੱਕ ਦਾ ਹੈਗਾ ਦਿੱਲੀ ਦਾ ਗੁਲਾਮ, ਇਹ ਜਿਹੜਾ ਬਿਲਕੁਲ ਜਰਜਰ ਤੇ ਆਪਣਾ ਟਾਈਮ ਵਿਹਾ ਚੁੱਕਿਆ। Punjab ਦੇ ਵਿੱਚੋਂ ਹੀ ਕੁਝ ਲੋਕ ਜਿਹੜੇ ਹੈਗੇ ਉੱਠ ਕੇ ਆਪਾਂ ਜਿਹੜੇ ਹੈਗੇ ਨਵੇਂ ਆਪਣੇ ਘਰਾਂ ਦੇ ਵਿੱਚੋਂ ਜਿਹੜੇ ਸਿੰਪਲ ਲੋਕ ਹੈਗੇ, ਹਾਲਾਂਕਿ ਇਹਨਾਂ ਨੂੰ ਵੀ ਕਿਹਾ ਜਾਂਦਾ ਸੀਗਾ, ਪਰ ਇਹਨਾਂ 'ਚ ਪੰਦਰਾਂ ਵੀਹ ਪਰਸੈਂਟ ਹੀ ਸੀਗੇ, ਬਾਕੀ ਸਾਰਾ ਸਮਾਨ ਉਹੀ ਦੂਜੀਆਂ ਪਾਰਟੀਆਂ ਦਾ ਗੰਦ ਇਕੱਠਾ ਕੀਤਾ ਸੀ ਤੇ ਜਿਹੜੇ ਮਾੜੇ ਮੋਟੇ ਖਰੇ ਵੀ ਗਏ ਸੀ ਉਹ ਵੀ ਰਲ ਕੇ ਨਾਲ ਦੇ ਹੀ ਹੋ ਗਏ। ਤੋ ਸਾਰੀ ਟੋਟਲ ਪਿਓਰ ਜਿਹੜੀ ਹੈਗੀ ਹੈ ਆਉਣ ਵਾਲੇ ਸਮੇਂ ਦੀ ਜਿਹੜੀ ਇੱਕ ਕੈਬਨਿਟ ਜਾਂ ਜਿਹੜਾ ਇੱਕ ਪੂਰੇ ਦਾ ਪੂਰੀ ਸਰਕਾਰ ਹੈ, ਜਿੰਨਾ ਚਿਰ ਨਹੀਂ ਬਣਦੀ ਤੇ ਮੁੱਖ ਮੰਤਰੀ ਇਮਾਨਦਾਰ ਤੇ ਮਜ਼ਬੂਤ ਨਹੀਂ ਹੁੰਦਾ, ਓਨਾ ਚਿਰ punjab ਦੇ ਆ ਜਿਹੜਾ ਭਲਾ ਕਰਨਾ ਬਹੁਤ ਔਖਾ।
Sekhon ਸਾਹਿਬ, ਤੁਸੀਂ ਤਕਰੀਬਨ ਇੱਕ ਆਪਾਂ ਕਹਿ ਸਕਦੇ ਇੱਕ ਚੌਥਾਈ ਆਪਣੀ ਜ਼ਿੰਦਗੀ ਜਿਹੜੀ ਪੁਲਿਸ ਡਿਪਾਰਟਮੈਂਟ ਨੂੰ ਦਿੱਤੀ, ਕਿਉਂਕਿ ਤੁਸੀਂ ਡੀਐਸਪੀ ਐਜ਼ ਰਿਟਾਇਰ ਹੋਏ ਹੋ, ਪਰ ਤੁਸੀਂ ਇਹ ਕਿਵੇਂ ਮੋਟੀਵੇਟ ਹੋਏ ਕਿ ਕਿ ਯਾਰ ਆਪਾਂ ਸਿਆਸਤ 'ਚ ਹੀ ਜਾਣਾ?
ਮੈਂ ਜੇ ਰਿਟਾਇਰ ਹੋਇਆ ਹੁੰਦਾ ਤਾਂ ਫਿਰ ਮੈਂ ਮੋਟੀਵੇਟ ਨਹੀਂ ਹੋਣਾ ਸੀ।
ਅੱਛਾ ਜੀ।
ਮੈਂ ਰਿਟਾਇਰ ਨਹੀਂ ਹੋਇਆ, ਮੈਨੂੰ ਡਿਸਮਿਸ ਕੀਤਾ ਗਿਆ।
ਅੱਛਾ ਜੀ।
ਮੈਂ ਕਿਸੇ ਕੰਮ ਨੂੰ ਕਰਦਾ ਹੋਇਆ, ਠੀਕ ਕੰਮ ਨੂੰ ਕਰਦਾ ਹੋਇਆ,
ਸ਼ਾਇਦ ਜੇ ਅਸੀਂ ਗਲਤ ਨਹੀਂ ਕਿਤੇ ਕਾਂਗਰਸੀ ਲੀਡਰ ਨਾਲ ਤੁਹਾਡਾ ਪੇਚਾ ਵੀ ਪਿਆ ਸੀਗਾ, ਸ਼ਾਇਦ ਉਹ ਕਿਤੇ ਕਾਰਨ ਤੇ ਨਹੀਂ?
ਉਹ ਨਹੀਂ ਕਾਰਨ, ਕੋਈ ਕਾਰਨ ਤਾਂ ਕਿਸੇ ਚੀਜ਼ ਦਾ ਹੁੰਦਾ ਹੀ ਨਾ, ਬਿਲਕੁਲ ਉਹੀ ਕਾਰਨ ਹੈ, ਪਰ ਉਹ ਕਾਰਨ ਬਹੁਤ ਪਿੱਛੇ ਰਹਿ ਗਿਆ।
ਹਾਂਜੀ।
ਉਹ ਕਾਰਨ ਹੁਣ ਜਿਹੜਾ ਹੈਗਾ ਉਹ ਬਹੁਤ, ਜਦੋਂ ਉਹ ਮੰਤਰੀ ਜੇਲ੍ਹ ਚਲਾ ਗਿਆ, ਜਦੋਂ ਉਹ ਮੰਤਰੀ ਗਾਂਹ ਬਿਲਕੁਲ ਬੁਰੇ ਤਰੀਕੇ ਨਾਲ ਉਜੜ ਗਿਆ, ਉਹਨੂੰ ਲੁੱਟਣ ਵੀ ਲੱਗੇ ਹੋਏ ਆ ਜਿਹੜੇ ਆ ਨਵੀਂ ਸਰਕਾਰਾਂ ਵਾਲੇ, ਤਾਂ ਉਹ ਮੋਟਿਵ ਤਾਂ ਉੱਥੇ ਹੋ ਗਿਆ ਹੱਲ। ਉਸ ਤੋਂ ਬਾਅਦ ਤਾਂ ਅਸੀਂ ਇੱਕ ਹੋਰ ਜਿਹੜੀ ਲੋਕ ਇਨਸਾਫ ਪਾਰਟੀ ਨਾਂ ਦੇ ਜਿਹੜੇ ਦੋ ਬੈਂਸ ਭਰਾ ਸੀਗੇ, ਉਹਨਾਂ ਨੇ ਬਹੁਤ ਵੱਡੀ ਠੱਗੀ ਬਣਾਉਣੀ ਸੀਗੀ, ਠੀਕ ਹੈ, ਆਉਣ ਵਾਲੇ ਸਮੇਂ 'ਚ ਇੱਕ ਵਾਰੀ ਸਟੇਟ ਨੂੰ ਲੁੱਟਣ ਵਾਸਤੇ, ਉਹਨਾਂ ਨੂੰ ਵੀ ਐਕਸਪੋਜ਼ ਕੀਤਾ। ਤਾਂ ਉਹ ਲੜਾਈਆਂ ਛੱਡ ਕੇ ਜਿਹੜੀਆਂ ਪਿੱਛੇ ਆ ਗਈਆਂ ਉਹ ਬਹੁਤ ਛੋਟੀਆਂ, ਕਿਉਂਕਿ punjab ਨੂੰ ਲੁੱਟਣ ਵਾਸਤੇ ਇਹ ਲੋਕ ਸਾਰੇ ਇਕੱਠੇ ਆ। ਤਾਂ ਜੇ ਮੈਂ ਰੂਟੀਨ ਦੀ ਨੌਕਰੀ ਕਰਕੇ ਰਿਟਾਇਰ ਹੋਇਆ ਮੈਂ ਬੰਦਾ ਹੁੰਦਾ ਫਿਰ ਇਹ ਨਹੀਂ ਹੋਣਾ ਸੀਗਾ। ਉਹ ਜਿਹੜਾ ਇਹਨਾਂ ਨੇ ਮਤਲਬ ਮੇਰੇ ਨਾਲ ਧੱਕਾ ਕੀਤਾ ਜਾਂ ਜੋ ਵੀ ਹੋਇਆ, ਅੱਜ ਭਾਵੇਂ ਮੈਂ ਦੇਖਦਾ ਕਿ ਉਹ ਜੇ ਨਾ ਹੋਇਆ ਹੁੰਦਾ ਤਾਂ ਅੱਜ ਸ਼ਾਇਦ ਮੈਂ ਇਹ ਨਾ ਹੁੰਦਾ। ਜੇ ਮੇਰੇ ਨਾਲ ਇਹ ਵਨ ਸਾਈਡਡ ਇਹਨਾਂ ਨੇ ਧੱਕਾ ਕਰਕੇ ਡਿਸਮਿਸ ਨਾ ਕੀਤਾ ਹੁੰਦਾ, ਸਸਪੈਂਡ ਨਾ ਕੀਤਾ ਹੁੰਦਾ, ਹੋਰ ਬਹੁਤ ਕੁਝ ਨਾ ਕੀਤਾ ਹੁੰਦਾ, ਤਾਂ ਮੈਂ ਹੋ ਸਕਦਾ ਇੱਕ ਸਧਾਰਨ ਅਫਸਰ ਵਾਂਗੂ ਰਿਟਾਇਰਮੈਂਟ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੁੰਦਾ। ਤਾਂ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਤਾਕਤਾਂ ਦਾ ਜਿਨ੍ਹਾਂ ਨੇ ਮਤਲਬ ਮੈਨੂੰ ਬੇਸ਼ੱਕ ਨੈਗੇਟਿਵਲੀ ਵਿੱਚ ਲਿਆ ਕੇ ਇਹ ਕੰਮ ਕੀਤਾ, ਪਰ ਅੱਜ ਜਿਹੜੀ ਮੈਂ ਪਰਮਾਤਮਾ ਦੀ ਕਿਰਪਾ ਨਾਲ ਕੋਈ ਡਿਊਟੀ ਕਰ ਰਿਹਾ, ਉਹ ਜਿਹੜੀ ਮੈਨੂੰ ਲੱਗਦਾ ਕਿ ਉਹ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਜਾ ਰਹੀ ਹੈ। ਤੇ ਜੇ ਕੋਈ ਆਉਣ ਵਾਲੇ ਸਮੇਂ ਵਿੱਚ ਲੋਕ ਜਾਗ ਕੇ ਉੱਠ ਖੜੇ ਹੋ ਗਏ, ਫਿਰ ਇਹ ਜਿਹੜੀਆਂ ਜਿਹੜੀ ਤਾਕਤਾਂ ਹੈਗੀਆਂ ਇਹ ਖੜੀਆਂ ਨਹੀਂ ਹੋ ਸਕਦੀਆਂ। ਮੈਨੂੰ ਰੀਅਲ ਜਿਹੜੀ ਮੋਟੀਵੇਸ਼ਨ ਹੈਗੀ ਹੈ ਉਹ ਇਸੇ ਕਰਕੇ ਮਿਲੀ ਹੈ ਕਿ ਜਿਹੜਾ ਮੇਰੇ ਨਾਲ ਧੱਕਾ ਹੋਇਆ, ਧੱਕੇ ਹੋਣ ਤੋਂ ਬਾਅਦ ਜਿਹੜਾ ਤੁਸੀਂ ਜਾਗੇ, ਜਾ ਕੇ ਉਸ ਤੋਂ ਬਾਅਦ ਕੰਮ ਵੱਧਦਾ ਗਿਆ, ਉਹ ਗੱਲਾਂ ਬਹੁਤ ਪਿੱਛੇ ਰਹਿ ਗਈਆਂ। ਹੁਣ ਇਹ ਲੋਕਾਂ ਦਾ ਕਾਜ਼ ਹੈ। ਜਦੋਂ ਮੈਂ ਜੁਡੀਸ਼ੀਅਲ ਸਿਸਟਮ ਦੇ ਖਿਲਾਫ ਨਸ਼ਿਆਂ ਦੀ ਜਿਹੜੀ ਆਵਾਜ਼ ਉਠਾ ਰਿਹਾ ਸੀਗਾ, ਜਦੋਂ ਛੇ ਮਹੀਨਿਆਂ ਦੀ ਮੈਨੂੰ ਜੇਲ੍ਹ ਜਾਣੀ ਪਿਆ, ਤੇ ਫਿਰ ਤਾਂ ਪਬਲਿਕ ਕਾਸ ਹੋ ਗਿਆ ਨਾ, ਉਹਦੇ ਤੇ ਮੇਰਾ ਕੋਈ ਕੰਸਰਨ ਪਰਸਨਲ ਹੈ ਹੀ ਨਹੀਂਗਾ, ਉੱਥੇ ਤਾਂ ਕਿਹਾ ਹੀ ਨਹੀਂ ਜਾ ਸਕਦਾ। ਮੰਤਰੀ ਵਾਲੀ ਗੱਲ ਤਾਂ ਫਿਰ ਕਹਿ ਸਕਦੇ ਆ ਮੈਨੂੰ ਛੇੜਿਆ ਤੇ ਉਹ ਗੱਲ ਹੋਈ। ਉਹ ਜਿਸ ਕੰਮ 'ਚ ਮੈਂ ਜੇਲ੍ਹ ਕੱਟ ਕੇ ਆਇਆ ਉਹ ਕੰਮ ਤਾਂ ਪਬਲਿਕ ਕਾਜ਼ ਹੈਗਾ ਸੀਗਾ, ਉਹਦੇ 'ਚ ਜਿੱਤ ਵੀ ਹੋਈ ਹੈ, ਰਿਪੋਰਟਾਂ ਵੀ ਖੁੱਲੀਆਂ, ਬਾਕੀ ਵੀ ਗਾਂਹ ਵਾਲਾ ਸਮਾਂ ਜਿਹੜਾ ਹੋਊਗਾ ਹੋਊਗਾ। ਤੇ ਇਹ ਹੁਣ ਪਬਲਿਕ ਕਾਜ਼ ਦੇ ਵਿੱਚ ਹੈ। ਤੇ ਮੈਂ ਚਾਹੁੰਦਾ ਪਰਮਾਤਮਾ ਨੇ ਮੇਰੇ ਤੇ ਬੜੀ ਕਿਰਪਾ ਰੱਖੀ ਹੋਈ ਜ਼ਿੰਦਗੀ ਦੇ ਵਿੱਚ, ਕੁਛ ਨਾ ਕੁਛ ਮੋੜੀਏ। ਪੰਜਾਬ ਜਿਹੜਾ ਹੈਗਾ ਬਰਬਾਦ ਹੋਇਆ, ਸਾਡੀਆਂ ਅੱਖਾਂ ਦੇ ਸਾਹਮਣੇ ਹੋਇਆ, ਅਸੀਂ ਸਾਰੇ ਉਹਦੇ ਗੁਨਾਹਗਾਰ ਹਾਂ, ਮੈਂ ਆਪਣੀ ਹਰ ਗੱਲ ਦੇ ਵਿੱਚ ਕਹਿੰਦਾ ਹੁੰਦਾ। ਤੇ ਕੁਛ ਵਾਪਸ ਮੋੜੀਏ ਤਾਂ ਕਿ ਇਹ ਯੂਥ ਜਿਹੜਾ ਹੈਗਾ, ਜਿਹੜਾ ਅੱਜ ਦੀ ਬਹੁਤ ਬੈਡ ਸ਼ੇਪ 'ਚ ਸਾਡੇ ਕਰਕੇ, ਅਸੀਂ ਸੀਨੀਅਰ ਲੋਕ ਆ ਉਹਨਾਂ ਕਰਕੇ ਹੈਗਾ, ਉਹਨੂੰ ਕੁਛ ਨਾ ਕੁਛ ਵਾਪਸ ਮੋੜ ਕੇ ਇਸ ਸਟੇਟ ਦਾ ਜਿਹੜਾ ਕੁਛ ਨਾ ਕੁਛ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਫਿਊਚਰ ਉਹਦੇ ਬਾਰੇ ਸੋਚਿਆ ਜਾਵੇ। ਜ਼ਮੀਨਾਂ ਦੀ ਹਾਲਤ ਬਹੁਤ ਮਾੜੀ ਹੈ, ਜੇ ਬੱਚੇ ਨਸ਼ਿਆਂ ਤੇ ਲੱਗੇ ਤੁਹਾਨੂੰ ਦਿਸਦੇ, ਜ਼ਮੀਨ ਤਾਂ ਦਿਖਦੀ ਨਹੀਂ, ਜ਼ਮੀਨ ਵੀ ਨਸ਼ੇ ਤੇ ਹੈ, ਯੂਰੀਏ ਤੋਂ ਬਿਨਾਂ ਸਾਡੇ ਫਸਲ ਕੋਈ ਨਹੀਂ ਹੁੰਦੀ। ਫਿਰ ਜੇ ਇਹਨਾਂ ਜ਼ਮੀਨਾਂ ਨੂੰ ਵੀ ਖੋਹਣ ਦੀਆਂ ਸਾਜ਼ਿਸ਼ਾਂ ਸਭ ਕੁਝ ਚੱਲ ਰਹੀਆਂ। ਉਹ ਜਿਹੜਾ ਬਹੁਤ ਵੱਡਾ ਇੰਟਰਨੈਸ਼ਨਲ ਜਿਹੜਾ ਇੱਕ ਹੈਗਾ ਏਜੰਡਾ, ਜਿਹੜਾ ਮਤਲਬ ਪਤਾ ਬਹੁਤ ਕੁਝ ਲੋਕਾਂ ਨੂੰ ਵੀ ਇੱਥੇ ਹੋ ਰਿਹਾ, ਪਰ ਉਹਦੇ ਖਿਲਾਫ ਕੋਈ ਬੋਲਦਾ ਨਹੀਂ ਹੈਗਾ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ।
ਜੀ ਸੇਖੋਂ ਸਾਹਿਬ, ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਕਿ ਜਿਸ ਤਰ੍ਹਾਂ ਤੁਸੀਂ ਹੁਣ ਸਿਆਸਤ 'ਚ ਆਏ ਹੋ, ਜਿਹੜੀ ਗਾਹਾਂ ਲੜਾਈ ਆ ਵੱਡੇ ਵੱਡੇ ਲੀਡਰਾਂ ਨਾਲ, ਜਿਹੜੇ ਨਾਮੀ ਲੀਡਰ ਨੇ ਕਈ ਕਈ ਸਾਲ ਉਹ ਸਿਆਸਤ ਕਰ ਚੁੱਕੇ ਆ, ਉਹਨਾਂ ਦੇ ਖਿਲਾਫ ਲੜਨ ਲਈ ਤੁਹਾਡੇ ਨੇ ਕੀ ਰਣਨੀਤੀ ਬਣਾਈ ਹੈ?
ਰਣਨੀਤੀ ਦੀ ਲੋੜ ਨਹੀਂ, ਚੋਰਾਂ ਡਾਕੂਆਂ ਨਾਲ ਲੜਨ ਦੀ ਕਾਹਦੀ ਰਣਨੀਤੀ ਹੁੰਦੀ ਹੈ? ਇਹ ਇਹ ਇਲੈਕਸ਼ਨ ਕੋਈ ਬਲਵਿੰਦਰ ਸਿੰਘ ਸੇਖੋਂ ਦਾ ਨਹੀਂ ਹੈਗਾ ਇਹਨਾਂ ਦੇ ਖਿਲਾਫ, ਇਹ sangrur ਦੇ ਲੋਕਾਂ ਦਾ ਹੈ। ਅਸੀਂ ਆਵਾਜ਼ ਵੀ ਆਉਣ ਵਾਲੇ ਸਮੇਂ ਦੇਵਾਂਗੇ, ਜਿਹੜੀ ਦੇਵਾਂਗੇ ਉਹ ਹੈ ਕਿ sangrur ਬਨਾਮ ਸਿਆਸਤ ਹੈ। ਸਾਡੀ ਸਿਆਸਤ ਜਿਹੜੀ ਹੈਗੀ ਹੈ, ਕਹਿਣ ਨੂੰ ਤੁਸੀਂ ਕਹਿ ਲਓ ਵੀ ਸਿਆਸਤ ਅਸੀਂ ਕਰ ਰਹੇ ਹਾਂ, ਕੋਈ ਸਿਆਸਤ ਨਹੀਂ ਹੈਗੀ। ਸਿਆਸਤ ਉਹ ਹੁੰਦੀ ਹੈ ਜੇ ਇਹਨਾਂ ਵਾਂਗੂ ਸਮਝੌਤੇ ਕਰਕੇ ਤੇ ਜਿਹੜੇ ਇਕੱਠੇ ਹੋ ਕੇ ਤੇ ਜੋ ਇਹਨਾਂ ਨੇ ਕਰਨਾ ਹੋਵੇ। ਸਾਡੇ ਕੋਲ ਤਾਂ ਕੋਈ ਫੰਡ ਵੀ ਨਹੀਂ ਹੈਗੇ, ਸਾਡੇ ਕੋਲ ਤਾਂ ਕੋਈ ਹੋਰ ਇਹੋ ਜਿਹਾ ਸਿਸਟਮ ਨਹੀਂ ਹੈਗਾ ਕਿ ਜਿਵੇਂ ਇਹਨਾਂ ਦੇ ਸਾਹਮਣੇ ਅਸੀਂ ਪੂਰੇ ਆ ਸਕੀਏ। ਪਰ ਲੋਕਾਂ ਤੋਂ ਵੋਟਾਂ ਲੈਣੀਆਂ ਨਾ, ਉਹਨਾਂ ਤੱਕ ਤਾਂ ਸਾਡੀ ਗੱਲ ਜੀ ਚਲੀ ਗਈ ਜਿਵੇਂ ਗਈ ਹੋਈ ਯਾਰ, ਜੇ ਅੱਗੇ ਚਲੀ ਗਈ ਫਿਰ ਇਹਨਾਂ ਦੇ ਹਥਿਆਰ ਜਿਹੜੇ ਇਹਨਾਂ ਤੇ ਵਰਤੇ ਜਾਣੇ ਆ। ਇਹ ਜਿਹੜਾ ਹੈਗਾ ਸਮਾਂ ਜਿਹੜਾ ਹੁੰਦਾ ਬਹੁਤਾ ਪ੍ਰਬਲ ਹੁੰਦਾ, ਉਹ ਬਹੁਤ ਚੀਜ਼ਾਂ ਨੂੰ ਜਿਹੜਾ ਹੈਗਾ ਜਦੋਂ ਰਿਜ਼ਲਟ ਨਿਕਲਦੇ ਉਦੋਂ ਪਤਾ ਲੱਗਦਾ। ਉਮੀਦ ਕਰਦੇ ਆ ਕਿ ਇਹ ਤਾਕਤਾਂ ਜਿਹੜੀਆਂ ਭੈੜੇ ਫੇਸ ਲੈ ਕੇ ਆਉਣਗੀਆਂ। ਸਾਨੂੰ ਤਾਂ ਇੱਕੋ ਹੀ ਖੁਸ਼ੀ ਹੈ ਵੀ ਜਿੰਨੇ ਬੰਦੇ ਆਉਣਗੇ ਉਹਨਾਂ ਕੋਲ ਹੈ ਕੀ ਦੱਸਣ ਵਾਸਤੇ ਤੇ ਸਾਡੇ ਖਿਲਾਫ ਬੋਲਣਗੇ ਕੀ? ਜੋ ਅੱਜ ਤੱਕ ਪਿਛਲੇ ਪੰਜ ਸਾਲਾਂ 'ਚ ਇੱਕ ਦੋ ਨਿੱਕੀ ਨਿੱਕੀਆਂ ਘਟਨਾਵਾਂ ਲੈ ਕੇ ਆਏ, ਉਸ ਤੋਂ ਬਾਅਦ ਇਹਨਾਂ ਕੋਲ ਕੁਝ ਹੈ ਕੁਝ ਨਹੀਂ। ਤੇ ਅਸੀਂ ਇਹਨਾਂ ਨੂੰ ਐਕਸਪੋਜ਼ ਕਰਾਂਗੇ, ਉਹ ਐਕਸਪੋਜ਼ ਕੀਤਾ ਜਿਹੜਾ ਉਹ ਹੋਊਗਾ। ਇਹ sangrur ਜਿਹੜਾ ਹੈਗਾ ਇਲੈਕਸ਼ਨ ਹੈ, ਇਹ sangrur ਦੇ ਲੋਕਾਂ ਦਾ ਸਿਆਸਤ ਦੇ ਖਿਲਾਫ ਹੋਊਗਾ, ਸਾਰੀ ਸਿਆਸਤ, ਅਕਾਲੀ, ਕਾਂਗਰਸੀ, ਭਾਜਪਾਈ, ਆਪ ਵਾਲੇ, ਸਾਰਿਆਂ ਦੇ ਖਿਲਾਫ।
ਤੋ ਇਸ ਕਰਕੇ ਮੇਰਾ ਤਾਂ ਇਲੈਕਸ਼ਨ ਹੀ ਨਹੀਂ ਹੈਗਾ। ਤੇ ਆਉਣ ਵਾਲੇ ਸਮੇਂ ਵਿੱਚ ਜਦੋਂ ਇਹ ਗੱਲ ਦੂਰ ਤੱਕ ਜਾਊਗੀ, ਲੋਕਾਂ ਨੂੰ ਸਮਝ ਆਊਗੀ ਵੀ ਸਾਨੂੰ ਹੁਣ ਤੱਕ ਜਿਹੜੇ ਠੱਗਿਆ ਗਿਆ ਤੇ ਕੋਈ ਆਵਾਜ਼ ਜਿਹੜੀ ਹੈਗੀ ਹੈ ਉਹ ਇਹ ਗੱਲ ਕਰ ਰਹੀ ਹੈ ਕਿ ਅਸੀਂ sangrur ਨੂੰ ਇੱਕ ਪਾਸੇ ਕਰਕੇ ਇਹਨਾਂ ਦੇ ਸਾਰਿਆਂ ਦੇ ਬਰਾਬਰ ਖੜੀਏ, ਤਾਂ ਇਹ ਮੈਸੇਜ ਜਾਣਾ ਬਹੁਤ ਜ਼ਰੂਰੀ ਹੈ। ਇਸ ਮੈਸੇਜ ਸਾਰੇ punjab 'ਚ ਜਾਣਾ ਚਾਹੀਦਾ। ਮੈਨੂੰ ਕਿੰਨੀ ਵੋਟ ਪੈਂਦੀ ਹੈ, ਮੇਰੇ ਕੀ ਰਿਜ਼ਲਟ ਆਉਂਦੇ ਆ, ਮੈਨੂੰ ਇਹ ਮਹੱਤਵਪੂਰਨ ਨਹੀਂ ਹੈਗੇ। ਮੈਨੂੰ ਇਹ ਹੈ ਕਿ ਇਹ ਸੰਘਰਸ਼ ਦੀ ਜਿਹੜੀ ਆਵਾਜ਼ ਹੈ ਬਿਲਕੁਲ ਸਾਰੇ punjab ਦੇ ਕੋਨੇ-ਕੋਨੇ ਤੇ ਜਾ ਵੜੇ, ਵੀ ਕੋਈ ਲੋਕ ਖੜ ਕੇ ਇੱਕ ਸਾਹਮਣੇ ਜਿਹੜਾ ਕਿ ਸੰਗਠਨ ਇਹਨਾਂ ਦੇ ਖੜ ਗਿਆ ਸਾਹਮਣੇ, ਤੇ ਇਹ ਚੀਜ਼ਾਂ ਵੱਡੀਆਂ ਹੋ ਕੇ ਸਾਰੇ ਦੇ ਸਾਰੇ ਗਾਂਹ ਜਿਹੜਾ ਆਉਣ ਵਾਲਾ ਸਮਾਂ ਹੈਗਾ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ punjab ਦੀ ਜਿਹੜੀ ਭਲਾਈ ਵਾਸਤੇ ਜਦੋਂ ਅਸੀਂ ਅਗਲੀ ਸਰਕਾਰ ਬਣਾਉਣੀ ਹੈ, ਉਦੋਂ punjab ਦੇ ਲੋਕਾਂ ਦੇ ਵਿੱਚੋਂ, ਆਮ ਘਰਾਂ ਦੇ ਵਿੱਚੋਂ, punjab ਦੇ ਪੁੱਤਾਂ ਦੇ ਵਿੱਚੋਂ, ਇਮਾਨਦਾਰ ਲੋਕਾਂ ਵਿੱਚੋਂ ਜੇ ਬੰਦੇ ਅਸੀਂ ਚੁਣ ਸਕੇ, ਉਹ ਤਾਂ ਹੀ ਹੋਣਾ ਅਕਾਲ ਪੁਰਖ ਦੀ ਕਿਰਪਾ ਨਾਲ ਤੇ ਲੋਕਾਂ ਦੀ ਜਾਗਰਤੀ ਨਾਲ। ਲੋਕਾਂ ਨੂੰ ਜਾਗਰਤੀ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਰਪਾ ਅਕਾਲ ਪੁਰਖ ਦੀ ਆਪੇ ਆਜੂ, ਬਾਬੇ ਨਾਨਕ ਦੀ ਧਰਤੀ ਹੈ।
ਸੇਖੋਂ ਸਾਹਿਬ, ਲਾਸਟ ਸਵਾਲ ਕਿ ਲੋਕਾਂ 'ਚ ਜਾ ਰਹੇ ਹੋ, ਵਿਚਰ ਮੀਟਿੰਗਾਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ?
ਜੀ ਦੇਖੋ, ਰਿਸਪੌਂਸ ਸਾਡੀ ਉਮੀਦ ਤੋਂ ਕਿਤੇ ਵੱਡਾ ਹੈ। ਮਤਲਬ ਮੈਂ ਬੋਡੀ ਲੈਂਗੁਏਜ ਵੀ ਦੇਖਦੇ ਆ, ਅੱਖਾਂ ਵੀ ਪੜ੍ਹਦੇ, ਬੋਲਦੇ ਵੀ ਲੋਕ। ਲੋਕ ਹੁਣ ਨਫ਼ਰਤ ਵਿੱਚ ਆ, ਗੁੱਸੇ 'ਚ ਨਹੀਂ ਹੈਗੇ। ਗੁੱਸੇ 'ਚ ਉਦੋਂ ਸੀ ਜਦੋਂ ਦੋਨੋਂ ਪਾਰਟੀਆਂ ਹਰਾ ਕੇ ਇਹਨਾਂ ਨੂੰ ਇਹਨਾਂ ਨੇ ਇਲੈਕਸ਼ਨ ਜਿਤਾਇਆ ਸੀਗਾ। ਹੁਣ ਗੁੱਸੇ ਤੋਂ ਗੱਲ ਜਿਹੜੀ ਚਲੀ ਗਈ ਉੱਪਰ, ਕਿਉਂਕਿ ਜਿੱਥੇ ਅਸੀਂ ਬਹੁਤ ਵੱਡਾ ਇਤਬਾਰ ਕਰਦੇ ਹਾਂ ਨਾ, ਉੱਥੇ ਤੁਹਾਨੂੰ ਗੁੱਸਾ ਵਿਸ਼ਵਾਸਘਾਤ ਹੁੰਦਾ। ਅਗਲੇ ਸੀਗੇ ਠੱਗੀ ਮਾਰਨ ਵਾਲੇ, ਇਹ ਹੈਗੇ ਵਿਸ਼ਵਾਸਘਾਤੀ। ਤੋਂ ਵਿਸ਼ਵਾਸਘਾਤ ਕੀਤਾ ਇਹਨਾਂ ਨੇ sangrur ਦੇ ਲੋਕਾਂ ਨਾਲ। sangrur ਦੇ ਲੋਕਾਂ ਵਿੱਚ ਬਹੁਤ ਗੁੱਸਾ, ਗੁੱਸੇ ਤੋਂ ਉੱਪਰਲੀ ਗੱਲ ਮੈਂ ਕਹਿੰਦਾ ਨਫ਼ਰਤ ਹੈ। ਜਿੱਥੋਂ ਨਫ਼ਰਤ ਹੁੰਦੀ ਹੈ ਉਦੋਂ ਫਿਰ ਪਬਲਿਕ ਦੇ ਰੋਹ ਦੇ ਸਾਹਮਣੇ ਖੜਾ ਹੋਣਾ ਬਹੁਤ ਔਖਾ ਹੈ। ਜਿੰਨੇ ਵੀ ਚਿਹਰੇ ਇਹਨਾਂ ਦੇ ਆਉਣਗੇ, ਸਾਰੇ ਦੇ ਸਾਰੇ ਉਹ ਗੰਦ ਦੇ ਲਿਬੜੇ ਹੋਏ ਹੋਣਗੇ, ਤੇ ਉਹਨਾਂ ਨੂੰ ਐਕਸਪੋਜ਼ ਕਰਨ 'ਚ ਜਿਹੜਾ ਸਵਾਦ ਆਉਣਾ ਉਹ ਬਾਕੀ ਇਹ ਵੋਟਾਂ ਦੀ ਰਾਜਨੀਤੀ ਜਾਂ ਉਹ ਗੱਲਾਂ ਤੋਂ ਕਿਤੇ ਵੱਡਾ ਹੈਗਾ। ਤੇ ਮੈਂ ਫਿਰ ਕਹਾਂਗਾ ਕਿ ਜਿਹੜਾ ਆਉਣ ਵਾਲਾ ਸਮਾਂ, ਆਉਣ ਵਾਲੇ ਦਿਨ ਜਿਹੜੇ ਪੰਦਰਾਂ ਵੀਹ ਦਿਨ ਜਦੋਂ ਇਹ ਇਲੈਕਸ਼ਨ ਪਊਗਾ, ਤੇ ਲੋਕ ਵੇਖ ਰਹੇ ਹੁਣ, ਸਾਰੀ ਮਤਲਬ ਦੁਨੀਆ ਦੇਖ ਰਹੀ ਹੋਊਗੀ ਇਸ ਇਲੈਕਸ਼ਨ ਨੂੰ ਵੀ ਇੱਥੇ ਕਿਵੇਂ ਇਹਨਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਠੱਗਾਂ ਦੀਆਂ।
ਸੇਖੋਂ ਸਾਹਿਬ, ਇਹੀ ਗੱਲਾਂ ਅੱਜ ਪਹਿਲਾਂ ਵੀ ਸੁਣਦੇ ਸੀ ਐਮ bhagwant maan ਜਦੋਂ ਸੱਤਾ 'ਚ ਆਏ ਸੀਗੇ ਕਿ ਆਪਾਂ ਨੇ ਲੋਕਾਂ ਦਾ ਵਿਸ਼ਵਾਸ ਜਿੱਤਣ, ਲੋਕਾਂ ਪਿੱਛੇ ਲੜਾਈ ਕਰਨੀ ਹੈ। ਤੁਹਾਨੂੰ ਨਹੀਂ, ਤੁਹਾਡੇ ਤੇ ਕਿਵੇਂ ਇਤਬਾਰੀ ਕਰਨਗੇ?
ਨਹੀਂ, ਮੈਂ ਇੱਕ ਇਤਬਾਰ ਕਰਨ ਨੂੰ ਕਹਿ ਨਹੀਂ ਰਿਹਾ, ਮੈਂ ਤਾਂ ਬੜੀ ਸਪਸ਼ਟ ਗੱਲ 'ਚ ਕਰ ਰਿਹਾ।
ਹਾਂਜੀ,
ਆਪਸ਼ਨ ਤਾਂ ਕੋਈ ਹੈ ਹੀ ਨਹੀਂ, ਤੁਸੀਂ ਮੇਰੇ ਤੇ ਇਤਬਾਰ ਨਾ ਕਰੋ, ਫਿਰ ਇਹਨਾਂ ਨੂੰ ਵੋਟ ਪਾਉਂਗੇ? ਮੇਰੇ ਤੇ ਇਤਬਾਰ ਨਹੀਂ ਹੈਗਾ, ਇੱਥੇ ਕੁਝ ਹੋਰ ਚੰਗੇ ਲੋਕ ਯਾਰ ਲੜਨਗੇ, ਮੈਂ ਇਕੱਲਾ ਤਾਂ ਨਹੀਂ ਲੜੂੰਗਾ, ਹੋਰ ਵੀ ਲੜਨਗੇ। ਜੇ ਕੋਈ ਚੰਗੇ ਬੰਦੇ ਤੁਹਾਨੂੰ ਲੱਗਦੇ ਮੈਥੋਂ ਵਧੀਆ ਗੱਲ ਕਰਦੇ, ਉੱਧਰ ਧਿਆਨ ਕਰ ਲਓ। ਨੋਟਾ ਦੀ ਆਪਸ਼ਨ ਹੈਗੀ ਸਾਡੇ ਕੋਲੇ। ਮੇਰਾ ਬਹੁਤ ਅਜੀਬ ਪ੍ਰਚਾਰ ਹੋਊਗਾ, ਮੈਂ ਬਿਲਕੁਲ ਇਹੋ ਜਿਹੀਆਂ ਗੱਲਾਂ 'ਚ ਪੱਲੇ ਨਹੀਂ ਹੈਗਾ ਕਿ ਹਾਂ ਜੀ ਮੈਨੂੰ ਵੋਟ ਪਾਉਂਗੇ ਤੇ ਮੈਂ ਹਾਂ। ਜਦੋਂ ਚੌਵੀ ਦੇ ਇਲੈਕਸ਼ਨ ਦੇ ਵਿੱਚ ਜੇ ਅਸੀਂ ਸਟਰੋਂਗ ਹੋ ਕੇ ਜਿੰਨੀ ਮੈਂ ਗੱਲ ਕਰ ਰਿਹਾ ਉੱਥੋਂ ਤੱਕ ਪਹੁੰਚਾਂਗੇ, ਉਦੋਂ ਕਰਾਂ ਕਹਾਂਗੇ ਵੀ ਤੇ ਕਰਕੇ ਵੀ ਵਿਖਾਵਾਂਗੇ। ਅੱਜ ਜਿਹੜਾ ਇਲੈਕਸ਼ਨ ਹੈ ਸਤਾਈ ਦਾ, ਮੈਂ ਚੌਵੀ ਕਹੇਗਾ, ਸਤਾਈ ਦਾ ਇਲੈਕਸ਼ਨ ਹੈ, ਤਾਂ ਅੱਜ ਜਿਹੜਾ ਪੋਜੀਸ਼ਨ ਹੈ, ਅੱਜ ਤਾਂ ਜੇ ਤੁਸੀਂ ਜਿਤਾ ਕੇ ਵੀ ਭਜਵਾਉਂਦੇ ਹੋ, ਠੀਕ ਹੈ, ਤਾਂ ਮਤਲਬ ਜਿੱਡਾ ਵੱਡਾ ਸਿਸਟਮ ਹੈਗਾ ਉਹਦੇ ਵਿੱਚ ਇੱਕ ਬੰਦਾ ਕਿੰਨਾ ਕੁ ਵੱਡਾ ਉਹ ਕੰਮ ਕਰ ਸਕਦਾ। ਕਰਾਂਗੇ ਜ਼ਰੂਰ, ਇਹ ਕਿ ਨਹੀਂ ਹੈ, ਪਰ ਆਪਣੀ ਸਮਰੱਥਾ ਦੇ ਮੁਤਾਬਕ ਕੋਈ ਵੱਡੀ ਗੱਲ ਨਹੀਂ ਕਰਨੀ। ਜੇ ਕੁਝ ਕਰਾਂਗੇ ਸਾਹਮਣੇ ਦਿਸੂਗਾ। ਇਹ ਨਹੀਂ ਹੋਊਗਾ ਕਿ ਜੋ ਇਹ ਕਰਦੇ ਰਹੇ ਹੈ ਤੇ ਉਹ ਜਿਹੜਾ ਹੈਗਾ ਉਹ ਹੋਵੇ, ਉਹ ਸਮਾਂ ਦੱਸੂਗਾ। ਅੱਜ ਮੇਰੇ ਕਹਿਣ ਨਾਲ ਨਹੀਂ, ਕਿਉਂਕਿ ਕ੍ਰੈਡੀਬਿਲਟੀ ਗਵਾ ਚੁੱਕੇ ਲੋਕਾਂ ਨੇ। ਅੱਜ ਮੇਰੇ ਵਰਗੇ ਬੰਦੇ ਨੂੰ ਵੀ ਇਹ ਗੱਲ ਕਹਿਣ 'ਚ ਸ਼ਰਮ ਆਉਂਦੀ ਜੇ ਮੈਂ ਕਹਾਂ ਜੀ ਮੈਂ ਐਂ ਕਰ ਦੂੰਗਾ, ਉਹ ਕਰ ਦੂੰਗਾ। ਅਸੀਂ ਜੇ ਕਰਾਂਗੇ ਤਾਂ ਤੁਸੀਂ ਵੇਖ ਲਾਂਗੇ, ਸਮਾਂ ਆਊਗਾ ਤਾਂ ਕਰਾਂਗੇ ਜ਼ਰੂਰ। ਬਸ ਇਹ
ਆਪਾਂ ਕਹਿ ਸਕਦੇ ਹਾਂ ਕਿ ਸਾਡਾ ਤਾਂ ਟੈਸਟ ਮੈਚ ਹੈ ਕਿ ਜਿੱਤ ਹਾਰ ਦਾ ਤਾਂ ਕੋਈ ਸਵਾਲ ਹੀ ਨਹੀਂ।
ਬਿਲਕੁਲ ਕਲੀਅਰ, ਤੁਸੀਂ ਮੇਰਾ ਜਵਾਬ ਹੀ ਤੁਸੀਂ ਦਿੱਤਾ। ਜਿੱਤ ਹਾਰ ਦਾ ਤਾਂ ਮਸਲਾ ਹੀ ਨਹੀਂ। ਅੱਜ ਜੇ ਮੈਂ ਕਹਾਂ ਕਿ ਅਸੀਂ ਮਤਲਬ ਐਡੇ ਵੱਡੇ ਸਿਸਟਮ, ਪਰ ਸਿਸਟਮ ਜਰਜਰ ਹੈ, ਇੱਥੇ ਚਮਤਕਾਰ ਵੀ ਭਾਈ ਸਾਹਿਬ ਹੋ ਜਾਂਦੇ ਹੁੰਦੇ ਆ, ਤੁਸੀਂ ਇਹ ਨਾ ਸਮਝੋ। ਮੈਂ ਤਾਂ ਕਹਿੰਦਾ ਵੀ ਜਿੱਤ ਦੀ ਗੱਲ ਵੱਡੀ ਨਹੀਂ ਹੈਗੀ। ਮੰਨ ਲਓ ਇੱਥੇ ਤੁਸੀਂ ਇਲੈਕਸ਼ਨ ਵਿੱਚ ਜਿਤਾ ਦਿੰਦੇ ਹੋ, ਐਮਪੀ ਬਣ ਜਾਂਦਾ, ਉਹ ਵੱਡੀ ਗੱਲ ਨਹੀਂ। ਵੱਡੀ ਗੱਲ ਇਹ ਹੈ ਕਿ ਤੁਸੀਂ ਸਟਰੈਂਥਨ ਹੋ ਕੇ ਇਹਨਾਂ ਨੂੰ ਅਗਲੇ ਤਿੰਨ ਸਾਲਾਂ ਦੇ ਵਿੱਚ ਕਾਰਨਰ ਕਰਕੇ ਸਤਾਈ ਦੇ ਇਲੈਕਸ਼ਨਾਂ ਤੱਕ ਲੈ ਕੇ ਜਾਣਾ, ਉਹਦੇ ਵਿੱਚ ਅਸੀਂ ਵੱਡੇ ਹੋ ਰਹੇ ਹਾਂ। ਤੇ ਇਸ ਕਰਕੇ ਰਿਜ਼ਲਟ ਕੋਈ ਵੀ ਹੋਵੇ, ਅਸੀਂ ਜਿਸ ਦਿਨ ਵਿੱਚ ਆ ਜਾਂਗੇ ਉਸ ਦਿਨ ਤੋਂ ਸਾਡੀ ਜਿੱਤ ਹੈ। ਰਿਜ਼ਲਟ ਦਾ ਕੰਸਰਨ ਹੀ ਕੋਈ ਨਹੀਂ। ਅਸੀਂ ਤਾਂ ਦੋ ਮਹੀਨਿਆਂ ਵਾਲਾ ਪ੍ਰਚਾਰ ਹੈ, ਉਹ ਦੁਨੀਆ ਵੇਖੂਗੀ ਵੀ ਹਾਂ ਇਹਨਾਂ ਨੂੰ ਕਿਵੇਂ ਐਕਸਪੋਜ਼ ਕੀਤਾ ਗਿਆ, ਤੇ ਉਹ ਅਸਲ ਮੋਟਿਵ ਹੈ, ਉਹ ਪਰਮਾਤਮਾ ਜਿਹੜਾ ਹੱਲ ਕਰੂਗਾ। ਔਰ ਬਹੁਤ ਤੁਸੀਂ ਆਉਣ ਵਾਲੇ ਸਮੇਂ ਵਿੱਚ ਤੁਸੀਂ ਲੋਕ ਹੀ ਬਹੁਤ ਵੱਡੀ ਆਵਾਜ਼ ਹੁੰਦੇ ਹੋ। ਮੈਂ ਦੇਖਿਆ ਹੋਇਆ ਇੱਥੋਂ ਦੀ ਪ੍ਰੈਸ ਬਾਰੇ, ਬੜੇ ਉਹ ਲੋਕਾਂ ਬਾਰੇ ਬੈਠਾ bhagwant maan ਗੱਲਾਂ ਕਰਦਾ ਨਾਮ ਲੈ ਲੈ ਕੇ, ਤੇ ਪਰ ਉਹ ਲੋਕ ਸਾਰੇ ਨਾਰਾਜ਼, ਨਿਰਾਸ਼ ਤੇ ਨਫ਼ਰਤ ਵਿੱਚ ਆਏ ਹੋਏ ਆ, ਕਿਉਂਕਿ ਉਹਨਾਂ ਨੇ ਅਸਲੀ ਰੂਪ ਵੇਖ ਲਏ ਇਹਨਾਂ ਦੇ। ਤੋ ਇਹ ਰਿਜ਼ਲਟ ਤਾਂ ਆਉਣ ਵਾਲੇ ਸਮੇਂ 'ਚ ਆਉਣਗੇ ਜਦੋਂ ਤੁਸੀਂ ਵਿਚਰੋਗੇ ਆਪਣਾ ਕਰੈਕਟਰ ਵਿਖਾਉਣ ਵਾਸਤੇ, ਜਦੋਂ ਤੁਹਾਡੇ ਕੋਲ ਪੱਲੇ ਕੁਛ ਹੋਊਗਾ। ਅੱਜ ਜੇ ਮੈਂ ਗੱਲ ਕਰਾਂ, ਇਹ ਵਾਅਦੇ ਵੀ ਅਸੀਂ ਆਏ ਤਾਂ ਆਹ ਕਰਾਂਗੇ, ਇਹ ਨਾਲ ਮੈਨੂੰ ਆਪਣੇ ਆਪ ਨੂੰ ਛੋਟਾ ਕਰਨ ਮਹਿਸੂਸ ਹੁੰਦਾ। ਇਸ ਕਰਕੇ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ। ਕੰਮ ਜਦੋਂ ਆਊਗਾ, ਜਦੋਂ ਸਾਡੇ ਕੋਲ ਕੋਈ ਚੀਜ਼ ਡਿਲੀਵਰ ਕਰਨ ਵਾਸਤੇ ਹੋਊਗੀ, ਤੇ ਉਦੋਂ ਜਦੋਂ ਡਿਲੀਵਰੀ ਹੋਊਗੀ ਉਹ ਇਸ ਗੱਲ ਦਾ ਜਵਾਬ ਹੋਊਗਾ।
ਕਿ ਕੰਮ ਕਰਕੇ ਦਿਖਾਣਾ ਹੈ।
ਮਤਲਬ ਕੰਮ ਕਰਨ ਦਾ ਮੌਕਾ ਮਿਲੂਗਾ ਤਾਂ ਕਰਕੇ ਦਿਖਾਵਾਂਗੇ, ਇਹ ਕਲੀਅਰ ਹੈਗਾ, ਠੀਕ ਹੈ। ਇਹ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਹੈਗਾ ਤੇ ਇਸ ਕਰਕੇ ਇਹ ਇਹੀ ਜਵਾਬ ਹੋਊਗਾ। ਉਹ ਜੇ ਵਕਤ ਅੱਗੇ ਹੋ ਗਿਆ। ਅੱਜ ਆਪਾਂ ਇਸ ਗੱਲ ਤੇ ਮੈਂ ਬਿਲਕੁਲ ਫਿਰ ਮੈਂ ਦੁਬਾਰਾ ਆਪਣੀ ਗੱਲ ਖਤਮ ਕਰ ਦਵਾਂ ਪਾਊਂਗਾ ਕਿ ਮੈਂ ਇਹਨਾਂ ਵਾਲੀਆਂ ਗੱਲਾਂ ਨਹੀਂ ਕਰਨੀਆਂ। ਅਸੀਂ ਇੱਕ ਥਾਪੜ ਥਾਪੜ ਕੇ ਇਹ ਨਹੀਂ ਕਰਨਾ, ਥੋੜਾ ਆਹ ਕਰਦੇ, ਤੁਸੀਂ ਕਰਨਾ, ਕੋਈ ਕਰਨ ਵਾਲਾ ਮੈਂ ਹੈ ਹੀ ਨਹੀਂ। ਕਰਨ ਵਾਲੇ ਤਾਂ ਉਹ ਨੇ ਜਿਨ੍ਹਾਂ ਨੇ ਵੋਟ ਕਰਨਾ। ਹਾਂ, ਜੇ ਉਹ ਸਟਰੋਂਗ ਕਰਨਗੇ ਫਿਰ ਜਿਹੜੇ ਜਵਾਬ ਇੱਧਰੋਂ ਜਾਣਗੇ ਉਹ ਫਿਰ ਲੋਕ ਵੇਖ ਲੈਣਗੇ ਹੁਣ ਤੱਕ ਕੀ ਹੋਇਆ।
ਸੇਖੋਂ ਸਾਹਿਬ, ਵਿੱਚ ਗੱਲ ਹੈ ਕਿ ਮੰਨ ਲਓ ਤੁਸੀਂ ਜਿੱਤ ਜਾਂਦੇ ਹੋ ਤਾਂ ਕਿਸੇ ਪਾਰਟੀ ਵੱਲੋਂ ਜੇ ਆਫਰ ਆਉਂਦੀ ਹੈ, ਫਿਰ ਤੁਹਾਡਾ ਕੀ ਜਵਾਬ?
ਉਹ ਤਾਂ ਬਹੁਤ ਦੂਰ ਦੀਆਂ ਬਾਅਦ ਦੀਆਂ ਗੱਲਾਂ ਹੈ, ਉਹਦੇ ਵਿੱਚ ਬਹੁਤ ਅੱਜ ਆਪਾਂ ਉਸ ਗੱਲ ਤੇ ਮੈਂ ਤਾਂ ਪਹਿਲੀ ਗੱਲ ਮੈਂ ਇਸ ਗੱਲ ਦਾ ਜੇ ਹੁਣ ਮੈਨੂੰ ਨਾਲ ਦੇ ਲੋਕ ਵੀ ਕਹਿ ਦਿੰਦੇ ਆ ਕਿ ਤੁਸੀਂ ਕਦੇ ਜਿੱਤਣ ਦੀ ਗੱਲ ਨਹੀਂ ਕਰਦੇ, ਤੁਸੀਂ ਵੋਟ ਦੀ ਗੱਲ ਨਹੀਂ ਕਰਦੇ, ਕਿਹੋ ਜਿਹਾ ਇਲੈਕਸ਼ਨ? ਮੈਂ ਕਿਹਾ ਇਹ ਚੀਜ਼ਾਂ ਰੂਟ ਨਹੀਂ ਹੁੰਦੀਆਂ। ਇਹ ਤਾਂ ਚੱਲ ਮੰਨ ਲਓ ਜੇ ਜਿੱਤ ਵੀ ਜਾਂਦੇ ਆ ਤੇ ਫਿਰ ਮੇਰੇ ਨਾਲ ਸਮਝੌਤੇ ਹੋਣਗੇ ਨਾ, ਫਿਰ ਮੈਨੂੰ ਖਰੀਦਿਆ ਜਾਊਗਾ ਨਾ, ਉਦੋਂ ਤਾਂ ਮੇਰਾ ਟੈਸਟ ਹੋਣਾ। ਮੰਨ ਲਓ ਕੱਲ੍ਹ ਨੂੰ ਕੋਈ ਲੋੜ ਹੀ ਪੈ ਜਾਂਦੀ ਹੈ ਕੋਈ ਕਿਸੇ ਸੀਟ ਦੀ, ਮੇਰੇ ਵਰਗਾ ਬੰਦਾ ਗਲਤੀ ਨਾਲ ਕਿਤੇ ਜਿੱਤ ਹੀ ਜਾਂਦਾ, ਤਾਂ ਉਹ ਉਹ ਟੈਸਟ ਦਾ ਟਾਈਮ ਹੋਊਗਾ, ਉਦੋਂ ਉਦੋਂ ਵੇਖਾਂਗੇ ਕਿ ਅਸੀਂ ਕੀ ਡਿਲੀਵਰ ਕਰ ਸਕੇ। ਪਹਿਲਾਂ ਤਾਂ ਇਹ ਹੁੰਦਾ ਕਿ ਵਿਕੋ ਨਾ ਤੁਸੀਂ, ਇਹਨਾਂ ਦੇ ਜਾਲ ਵਿੱਚ ਨਾ ਆਓ, ਫਿਰ ਉਹ ਤੋਂ ਬਾਅਦ ਹੁਣ ਜੇ ਤੁਸੀਂ ਜਾਲ 'ਚ ਨਹੀਂ ਆਓਗੇ ਤਾਂ ਡਿਲੀਵਰ ਕਰਨਾ ਹੋਗੇ। ਆਹ ਸੀਟਾਂ ਜਿਹੜੀਆਂ ਹੈਗੀਆਂ ਇਲੈਕਸ਼ਨ ਦੀਆਂ ਜਿਹੜੀਆਂ ਬਾਈ ਦੇ ਵਿੱਚ ਮੈਨੂੰ ਵੀ ਆਫਰ ਹੋਈ ਸੀ, ਮੈਂ ਵੀ ਅੱਜ ਮੰਤਰੀ ਹੋਣਾ ਸੀ ਇਹਨਾਂ ਵਰਗਾ ਜੇ ਜੇ ਆ ਫਿਰਦੀ ਹੈ, ਇਸ ਕਰਕੇ ਮੈਂ ਬਚਿਆ ਅੱਜ, ਤਾਂ ਇਸ ਕਰਕੇ ਖੜੇ ਹਾਂ। ਅਗਾਂਹ ਵੀ ਪਰਮਾਤਮਾ ਜਿਹੜੀ ਕਿਰਪਾ ਜਿਹੜੀ ਮੇਰੇ ਤੇ ਕੋਈ ਤਾਕਤ ਪਿੱਛੇ ਕੰਮ ਕਰਦੀ ਹੈ, ਮੈਨੂੰ ਬਚਾ ਕੇ ਰੱਖੂਗੀ ਇਹਨਾਂ ਤੋਂ, ਇਸ ਜਾਲ ਤੋਂ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਵਾਸਤੇ ਕੁਝ ਕਰ ਸਕੀਏ। ਹੁਣ ਤੱਕ ਇਹਨਾਂ ਨੇ ਆਪਦੇ ਘਰ ਭਰੇ, ਨਿੱਜ ਪਾਲਿਆ ਤੇ ਸਟੇਟ ਨੂੰ ਲੁੱਟਿਆ, ਤੇ ਜਿਹੜੇ ਲੁਟੇਰੇ ਹੈ ਉਹਨਾਂ ਤੋਂ ਜੇ ਆਪਾਂ ਉਮੀਦ ਕਰੀਏ ਵੀ ਅੱਜ ਭੇਸ ਬਦਲ ਕੇ ਆ ਗਏ, ਅੱਜ ਅਕਾਲੀ ਚੰਗੇ ਹੋ ਗਏ, ਇਹਨਾਂ ਦੀ ਪਾਲਿਸੀ ਕੀ ਹੈਗੀ ਹੈ? ਇਹ ਦੂਜੇ ਨੂੰ ਚੰਗਾ ਕਰਦੇ, ਇਹ ਇੰਨੇ ਭਿਆਨਕ ਹੋ ਜਾਂਦੇ ਜਿਹਨਾਂ ਕੋਲ ਤਾਕਤ ਹੁੰਦੀ ਹੈ ਕਿ ਪਿਛਲਾ ਚੰਗਾ ਲੱਗਣ ਲੱਗ ਜਾਂਦਾ। ਉਹ ਹੁਣ ਜਮਾਂ ਹੀ ਉਹਨੂੰ ਤਾਂ ਇਹਨਾਂ ਨੇ ਆਪ ਵਾਲਿਆਂ ਨੇ ਨਿਬੇੜਤਾ ਨਾ। ਪਹਿਲਾਂ ਤਾਂ ਦੋ ਪਾਰਟੀਆਂ ਸੀ ਤੇ ਆਪਾਂ ਕਹਿੰਦੇ ਸੀ ਵਾਰੀ ਵਾਰੀ ਖੇਡਦੇ, ਤੇ ਇਹਨਾਂ ਨੇ ਤਾਂ ਸਿਰੇ ਲਾਤਾ। ਇੱਥੋਂ ਸਿੱਧ ਹੁੰਦਾ ਕਿ ਸਾਰਾ ਸਿਸਟਮ ਇਕੱਠਾ ਹੈ। ਤੋ ਇਸ ਸਿਸਟਮ ਦੇ ਵਿੱਚ ਉਤਰ ਕੇ ਤੇ ਫਿਰ ਡਿਲੀਵਰੀ ਜਦੋਂ ਹੋਊਗੀ, ਉਹ ਅਸਲੀ ਪ੍ਰੀਖਿਆ ਦਾ ਮੌਕਾ ਹੋਊਗਾ। ਪਰਮਾਤਮਾ ਤਕੜੇ ਰੱਖੂਗਾ, ਸ਼ਾਇਦ ਸਾਨੂੰ ਹੁਣ ਤੱਕ ਰੱਖਿਆ ਤਾਂ ਉਹ ਅਗਾਂਹ ਉਮੀਦ ਕਰਦੇ ਹਾਂ।
ਜੀ, ਇਹ ਸਨ ਸਾਡੇ ਨਾਲ balwinder sekhon ਜੀ।